ਮੋਦੀ ਪਲਾਜ਼ਾ 'ਚ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਸਾਰੀ ਸੰਗਤ, ਸਾਰੇ ਭਗਤ ਮਿਲ ਜੁਲ ਕੇ ਮਾਲਕ ਦਾ ਉਰਸ ਮੁਬਾਰਕ ਭੰਡਾਰਾ ਮਨਾਉਂਦੇ ਹਾਂ। ਅੱਜ ਵੀ ਮਾਲਕ ਦਾ ਉਰਸ ਮੁਬਾਰਕ ਭੰਡਾਰਾ, ਉਹਦੀ ਖੁਸ਼ੀ 'ਚ ਲੰਗਰ ਭੰਡਾਰਾ ਲਾਇਆ ਗਿਆ ਅਤੇ ਦਇਆ ਮਿਹਰ ਮਾਲਕ ਦੀ ਬਣੀ ਰਹੇ, ਅਸੀਂ ਸੰਗਤਾਂ ਸਦਾ ਜੁੜੀਆਂ ਰਹਿਣ, ਅਸੀਂ ਮਾਲਕਾਂ ਦੇ ਲੰਗਰ ਭੰਡਾਰ ਸੰਗਤ ਲੁੱਟਦੀ ਰਹੇ, ਅਸੀਂ ਦਇਆ ਮਿਹਰ ਉਹਨਾਂ ਦੀ ਬਣੀ ਰਹੇ, ਕਿਰਪਾ ਬਣੀ ਰਹੇ।
ਜੋ ਸ਼ਰਧਾਲੂ ਇੱਥੇ ਆ ਕੇ ਮੱਥਾ ਟੇਕਦੇ, ਕੀ ਉਹਨਾਂ ਦੀਆਂ ਮਨੋਕਾਮਨਾ ਪੂਰੀਆਂ ਹੁੰਦੀਆਂ ਨੇ?
ਇਹ ਆਦੇ ਬਿਲਕੁਲ ਬਿਲਕੁਲ, ਤਾਂ ਹੀ ਸੰਗਤ ਆਉਂਦੀ ਹੈ, ਤਾਂ ਹੀ ਜੁੜਦੀ ਹੈ, ਹਰ ਸਾਲ ਤਾਂ ਹੀ ਆਉਂਦੇ ਆ ਭਗਤ ਉਰੇ। ਜੇ ਉਹਨਾਂ ਦੀਆਂ ਮਨੋਕਾਮਨਾ ਪੂਰੀਆਂ ਹੁੰਦੀਆਂ ਤਾਂ ਹੀ ਆਉਂਦੀ ਹੈ ਸੰਗਤ।
ਫੋਨ ਕਰਾਂਗੇ ਬਾਅਦ ਚੋਂ ਆਈ।
ਕੀ ਕਹਿਣਾ ਚਾਹੁੰਦੇ ਹੋ ਤੇਰਾ ਪ੍ਰੋਗਰਾਮ
ਮੈਂ ਹਰਮੀਤ ਸਿੰਘ ਤੇ ਸਮਾਜ ਸੇਵੀ।
ਜਿਹੜਾ ਭੰਡਾਰਾ ਕਰਾਇਆ ਗਿਆ?
ਜਿਹੜਾ ਭੰਡਾਰਾ ਜੀ ਲੱਖਦਾਤਾ ਜੀ ਦਾ ਹਰ ਸਾਲ ਸੋਨੂੰ ਜੀ ਕਰਾਉਂਦੇ ਨੇ, ਇਹਨਾਂ ਦੇ ਮਿੱਤਰ ਸਾਰੇ ਦੋਸਤ ਮੇਰੇ ਭਰਾ ਭਲਵਾਨ ਜੀ, ਇਹ ਸਾਰੇ ਹੀ ਕਰਾਉਂਦੇ ਨੇ। ਬੜਾ ਪੁੰਨ ਦਾ ਕੰਮ ਹੈ। ਅੱਜ ਕੱਲ੍ਹ ਵੈਸੇ ਵੀ ਅੱਗੇ ਸਾਉਣ ਦੇ ਸਾਉਣ ਦੇ ਚਾਲੇ ਸ਼ੁਰੂ ਹੋ ਜਾਂਦੇ ਨੇ, ਉਦੋਂ ਵੀ ਇਹ ਕਰਾਉਂਦੇ ਆ। ਪਿੱਛੇ ਗੁਰਪੁਰਬ ਦੇ ਉੱਤੇ ਵੀ ਕਰਾਇਆ। ਇਹ ਆਪਾਂ ਜਿਹੜੀ ਆਪਣੀ ਪਰੰਪਰਾ ਹੈ, ਮਤਲਬ ਆਪਣੇ ਪੰਜਾਬ ਦੀ, ਪੰਜਾਬੀਆਂ ਦੀ, ਸਿੱਖ ਕੌਮ ਦੀ, ਹੈ ਨਾ, ਸਾਰੀ ਸਰਬੱਤ ਧਰਮ ਦੀ ਇੱਕ ਲੰਗਰ ਦੀ ਪ੍ਰਥਾ ਰਹੀ ਹੈ ਹਮੇਸ਼ਾ ਹੀ। ਅਸੀਂ ਬਾਬੇ ਨਾਨਕ ਤੋਂ ਸਿੱਖਿਆ ਲੰਗਰ ਲਾਉਣੇ, ਅਤੇ ਉਹ ਲੰਗਰ ਦੀ ਪ੍ਰਥਾ ਜਿਹੜੀ ਆ ਉਹ ਪੀੜ੍ਹੀ ਦਰ ਪੀੜ੍ਹੀ ਚੱਲੀ ਜਾ ਰਹੀ ਹੈ ਅਤੇ ਚੱਲਦੀ ਰਹੇਗੀ। ਅਤੇ ਸ਼ਾਇਦ ਜਦੋਂ ਤੱਕ ਪੰਜਾਬ ਹੈ ਅਤੇ ਪੰਜਾਬ ਦੇ ਲੋਕ ਨੇ ਅਤੇ ਰਹਿੰਦੀ ਦੁਨੀਆ ਤੱਕ ਇਹ ਲੰਗਰ ਪ੍ਰਥਾ ਕਦੇ ਵੀ ਖਤਮ ਨਹੀਂ ਹੋਣੀ। ਇਸ ਕਰਕੇ ਸਾਰੀ ਟੀਮ ਨੂੰ ਬਹੁਤ ਬਹੁਤ ਮੁਬਾਰਕਾਂ ਨੇ ਕਿ ਲੱਖਦਾਤਾ ਜੀ ਦਾ ਲੰਗਰ ਲਾਇਆ ਇਹਨਾਂ ਨੇ, ਅਤੇ ਜਿੰਨਾ ਵੀ ਸਹਿਯੋਗ ਮੇਰੇ ਤੋਂ ਹੋ ਸਕਿਆ ਪਹਿਲਾਂ ਵੀ ਦਿੰਦੇ ਰਹੇ ਹਾਂ ਅਤੇ ਹੁਣ ਵੀ ਜਿੰਨਾ ਸਹਿਯੋਗ ਹੋਇਆ ਦੇਵਾਂਗੇ।
ਕੀ ਕਹਿਣਾ ਚਾਹੁੰਦਾ ਇਸ ਪ੍ਰੋਗਰਾਮ ਬਾਰੇ?
ਅੱਜ ਸਾਡੇ ਸਾਰਿਆਂ ਦੇ ਬਹੁਤ ਹੀ ਸਤਿਕਾਰਯੋਗ ਲੱਖਦਾਤਾ ਪੀਰ ਜੀ ਦਾ ਇੱਥੇ ਦ- ਦਿਹਾੜਾ ਜਿਹੜਾ ਹੈ ਨਾਭਾ ਗੇਟ ਵਿਖੇ ਮਨਾਇਆ ਜਾ ਰਿਹਾ। ਹਰ ਸਾਲ ਦੀ ਤਰ੍ਹਾਂ ਇੱਥੋਂ ਦੀ ਸੰਗਤ ਤੇ ਇੱਥੋਂ ਦੇ ਜਿਹੜੇ ਆਯੋਜਕ ਹੈ ਸੋਨੂ ਮਾਜਰੀ ਜੀ, ਇਹਨਾਂ ਦੀ ਸਾਰੀ ਟੀਮ ਨਾਲ ਭਾਰਤੀ ਜੀ, ਸਾਰਿਆਂ ਦਾ ਬੜਾ ਧੰਨਵਾਦ ਜਿਨ੍ਹਾਂ ਨੇ ਸਮਾਜਿਕ ਕੰਮ ਜਿਹੜੇ ਕਰ ਰਹੇ ਹੈ ਇਹ ਸਮਾਜ ਦੀ ਬਿਹਤਰੀ ਵਾਸਤੇ। ਤੇ ਪੰਜਾਬ ਦੇ ਵਿੱਚ ਹਮੇਸ਼ਾ ਹੀ ਕਈ ਲੋਕਾਂ ਨੇ ਤੇ ਮੌਜੂਦਾ ਸਰਕਾਰ ਵੱਲੋਂ ਜਿਸ ਤਰੀਕੇ ਦੀ ਕਾਰਵਾਈ ਕੀਤੀ ਜਾ ਰਹੀ ਹੈ, ਉਸ ਦੇ ਨਾਲ ਜਿਹੜੀ ਅਮਨ ਸ਼ਾਂਤੀ ਤੇ ਭਾਈਚਾਰਕ ਸਾਂਝ ਨੂੰ ਬੜੀ ਵੱਡੀ ਠੇਸ ਪਹੁੰਚ ਰਹੀ ਹੈ। ਦਿਨੋਂ ਦਿਨ ਪੰਜਾਬ ਦੇ ਹਾਲਾਤ ਜਿਹੜੇ ਵਿਗੜਦੇ ਜਾ ਰਹੇ ਹੈ। ਅੱਜ ਸਾਰਿਆਂ ਨੇ, ਸਾਰੀ ਪਾਰਟੀ ਦੇ ਲ- ਜੋ ਲੋਕ ਇੱਥੇ ਹਾਜ਼ਰ ਹੋਏ ਹੈ, ਸਭ ਨੇ ਇਹੀ ਰਲ ਮਿਲ ਕੇ ਅਰਦਾਸ ਕੀਤੀ ਹੈ ਕਿ ਮੌਜੂਦਾ ਸਰਕਾਰ ਨੂੰ ਪਰਮਾਤਮਾ ਸੁਮੱਤ ਬਖਸ਼ੇ, ਤਾਂ ਜੋ ਜਿਹੜੀ ਮੌਜੂਦਾ ਸਰਕਾਰ ਹੈ ਇਹ ਅਮਨ ਸ਼ਾਂਤੀ ਭਾਈਚਾਰਕ ਸਾਂਝ ਨੂੰ ਬਣਾਉਣ ਦੇ ਵਿੱਚ ਜੋ ਇਹਨਾਂ ਦਾ ਬਣਦਾ ਯੋਗਦਾਨ ਆ ਉਹ ਪਾਵੇ, ਪੰਜਾਬ ਦੀ ਅਮਨ ਸ਼ਾਂਤੀ ਨੂੰ ਲਾਂਬੂ ਨਾ ਲਾਵੇ। ਤੇ ਪੰਜਾਬ ਦੇ ਸਾਰੇ ਲੋਕਾਂ ਨੂੰ ਇਹੀ ਅਪੀਲ ਹੈ ਕਿ ਪੰਜਾਬ ਜਿਹੜਾ ਹੈ ਹਮੇਸ਼ਾ ਹੀ ਜ਼ੁਲਮ ਦੇ ਖਿਲਾਫ ਖੜਦਾ ਆਇਆ। ਪੰਜਾਬ ਦੇ ਲੋਕ ਨਾ ਜ਼ੁਲਮ ਕਰਦੇ ਆ ਨਾ ਸਹਿੰਦੇ ਆ। ਤੇ ਇਸੀ ਚੀਜ਼ ਨੂੰ ਦੇਖਦੇ ਹੋਏ, ਇਸੀ ਚੀਜ਼ ਦੇ ਉੱਪਰ ਪਹਿਰਾ ਦਿੰਦੇ ਹੋਏ ਸਾਨੂੰ ਸਭ ਨੂੰ ਇਹੀ ਜ਼ਰੂਰਤ ਹੈ ਕਿ ਆਪਾਂ ਸੱਚ ਦਾ ਜਿਹੜਾ ਉਹ ਰਸਤਾ ਚੁਣੀਏ ਤੇ ਪੰਜਾਬ ਨੂੰ ਬੁਲੰਦੀਆਂ ਵੱਲ ਲੈ ਕੇ ਜਾਈਏ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹਦੇ ਲਈ ਕੀ ਕਹਿਣਾ?
ਅੱਜ ਇੱਥੇ ਪੀਰ ਲੱਖਦਾਤਾ ਜੀ ਦੀ ਉਹਨਾਂ ਦੇ ਸਥਾਨ ਬਣਿਆ ਹੋਇਆ। ਇੱਥੇ ਸਾਲਾਨਾ ਦੀ ਤਰ੍ਹਾਂ ਸੋਨੂੰ ਮਾਜਰੀ ਜੀ, ਇਹਨਾਂ ਦੀ ਸਾਰੀ ਹੋਰ ਟੀਮ ਨੇ ਭੰਡਾਰਾ ਰੱਖਿਆ, ਲੰਗਰ ਛਕਾਇਆ ਲੋਕਾਂ ਨੂੰ ਬੜੀ ਵੱਡੀ ਗਿਣਤੀ ਦੇ ਵਿੱਚ, ਅਤੇ ਬਹੁਤ ਵੱਡੀ ਗਿਣਤੀ ਦੇ ਵਿੱਚ ਸਾਰੀ ਪਾਰਟੀਆਂ ਦੇ ਆਗੂ, ਸ਼ਹਿਰ ਦੀਆਂ ਹੋਰ ਸ਼ਖਸੀਅਤਾਂ, ਵੱਖ-ਵੱਖ ਧਰਮਾਂ ਤੋਂ ਸਾਰੇ ਲੋਕ ਇੱਥੇ ਅੱਜ ਪਹੁੰਚੇ ਨੇ। ਸੰਗਤ ਨੂੰ ਸਾਰਿਆਂ ਦੇ ਸੰਗਤ ਦੇ ਸਾਰਿਆਂ ਨੇ ਦਰਸ਼ਨ ਕੀਤੇ ਨੇ। ਮੈਂ ਵੀ ਗੁਰੂ ਅੱਗੇ ਅਰਦਾਸ ਕਰਦਾ ਵੀ ਇਸ ਤਰ੍ਹਾਂ ਦੇ ਜਿਹੜੇ ਚੰਗੇ ਕਾਰਜ ਨੇ ਜਦੋਂ ਕੀਤੇ ਜਾਂਦੇ ਨੇ, ਉਹਦੇ ਵਿੱਚ ਸਮਾਜ ਦੇ ਵਿੱਚ ਆਪਸੀ ਪਿਆਰ ਵੱਧਦਾ ਅਤੇ ਪਰਮਾਤਮਾ ਨਾਲ ਜੁੜਨ ਦਾ ਜਿਹੜਾ ਮੌਕਾ ਮਿਲਦਾ। ਮੈਂ ਵਧਾਈ ਦਿੰਦਾ ਇਹਨਾਂ ਦੀ ਸਾਰੀ ਟੀਮ ਨੂੰ ਜਿਨ੍ਹਾਂ ਨੇ ਇਹ ਸਮਾਗਮ ਜਿਹੜਾ ਕਰਾਇਆ।
ਸਾਲ ਦੀ ਤਰ੍ਹਾਂ ਇਸ ਸਾਲ ਜਿਹੜਾ ਭੰਡਾਰਾ ਕਰਾਇਆ ਗਿਆ।
ਦੇਖੋ, ਹਰ ਸਾਲ ਦੀ ਤਰ੍ਹਾਂ ਜੋ ਇਸ ਵਾਰ ਬਾਬਾ ਲੱਖ ਲੱਖ ਦਾਤਾ ਪੀਰ ਤੇ ਜਿਹੜਾ ਦਿਹਾੜਾ ਮਨਾਇਆ ਗਿਆ, ਭੰਡਾਰਾ ਸ਼ੁਰੂ ਕੀਤਾ ਗਿਆ, ਉਹਦੇ ਵਿੱਚ ਅੱਜ ਇੱਥੇ ਬਹੁਤ ਸ਼ੁਭ ਦਿਨ ਵੀਰਵਾਰ ਦੇ ਦਿਨ ਅੱਜ ਇੱਥੇ ਸਾਰੀ ਸੰਗਤਾਂ ਇਕੱਠੇ ਹੋਈਆਂ ਨੇ। ਸਭ ਤੋਂ ਪਹਿਲਾਂ ਵਧਾਈ ਦੇਣਾ ਚਾਹੁੰਦਾ ਪਟਿਆਲੇ ਵਾਸੀਆਂ ਨੂੰ ਅਤੇ ਸਭ ਤੋਂ ਜ- ਵੱਧ ਵਧਾਈਆਂ ਉਹਨਾਂ ਨੂੰ ਜਿਹੜੇ ਹਰ ਸਾਲ ਇਹ ਭੰਡਾਰਾ ਜੀ ਦੀ ਵਿਵਸਥਾ ਕਰਦੇ ਨੇ, ਜਿਹਦੇ ਵਿੱਚ ਸੋਨੂ ਮਾਜਰੀ ਜੀ ਨੇ, ਹਰਮੇਸ਼ ਭਲਵਾਨ ਜੀ ਨੇ, ਭਾਰਤੀ ਜੀ ਨੇ। ਅਤੇ ਅੱਜ ਇਸ ਸਮਾਗਮ ਦੇ ਵਿੱਚ ਸਾਰੇ ਸਿਆਸੀ ਪਾਰਟੀ ਦੇ ਆਗੂ ਪਹੁੰਚੇ ਨੇ, ਮੇਰੇ ਤੋਂ ਪਹਿਲਾਂ ਵੀ ਇੱਥੇ ਹਾਜ਼ਰੀ ਲਵਾ ਕੇ ਗਏ ਨੇ ਤੇ ਸਾਡੇ ਵੱਡੇ ਭਰਾ ਸੁਰਜੀਤ ਸਿੰਘ ਅਬਲੋਵਾਲ ਜੀ ਪਹੁੰਚੇ ਨੇ ਅਤੇ ਬਜਾਜ ਸਾਹਿਬ ਵੀ ਪਹੁੰਚੇ ਨੇ, ਤੇ ਪ੍ਰਦੀਪ ਜੀ ਪਹੁੰਚੇ ਨੇ ਐਚ ਆਰ ਗਰੁੱਪ ਤੋਂ, ਉਹਨਾਂ ਨੇ ਵੀ ਹਾਜ਼ਰੀ ਲਵਾਈ ਆ। ਅਤੇ ਅੱਜ ਇੱਥੇ ਜਿਹੜਾ ਸ਼ੁਭ ਦਿਹਾੜਾ ਤੇ ਮੈਂ ਸਾਰੇ ਪੰਜਾਬੀਆਂ ਨੂੰ ਇਸ ਗੱਲ ਦੀ ਵਧਾਈ ਦਿੰਦਾ ਕਿ ਪੰਜਾਬ ਦੇ ਵਿੱਚ ਤਾਂ ਖਾਸ ਕਰਕੇ ਇਸ ਧਰਤੀ ਤੇ ਜਿਹਦੇ ਗੁਰਪੁਰਬ ਹੋਣ ਦੇ, ਭਾਵੇਂ ਦੀਵਾਲੀ ਹੋਵੇ, ਦੁਸਹਿਰਾ ਹੋਵੇ ਤੇ ਭਾਵੇਂ ਮਸੀਹ ਭਾਈਚਾਰੇ ਦਾ ਕੋਈ ਦਿਹਾੜਾ ਹੋਵੇ, ਸਾਰੇ ਬਹੁਤ ਸ਼ਰਧਾ ਨਾਲ ਮਨਾਉਂਦੇ ਨੇ। ਤੇ ਅੱਜ ਵੀ ਮੈਂ ਕਹੂੰ- ਚਾਹੁੰਦਾ ਕਿ ਇੱਥੇ ਸਾਰਾ ਸ਼ਹਿਰ ਵਾਸੀ ਆਉਣ, ਇੱਥੇ ਭੰਡਾਰੇ 'ਚ ਸ਼ਿਰਕਤ ਕਰਨ ਤੇ ਬਣਦਾ ਤੇ ਦਸਵੰਧ ਵਿੱਚ ਪਾਉਣ, ਤਾਂ ਕਿ ਸਾਰੇ ਭਾਈਚਾਰੇ ਇਕਜੁੱਟ ਹੋ ਕੇ ਚੱਲ ਸਕਣ ਤੇ ਪੰਜਾਬ ਦੇ ਵਿੱਚ ਅਮਨ ਸ਼ਾਂਤੀ ਜੋ ਕਿ ਬਹੁਤ ਵੱਡਾ ਇੱਕ ਮੁੱਦਾ ਬਣਦਾ ਜਾ ਰਿਹਾ ਹੈ, ਜੋ ਉਹਨੂੰ ਸਭ ਤੋਂ ਵੱਧ ਸਰਕਾਰ ਦੀ ਜ਼ਿੰਮੇਵਾਰੀ ਦੇ ਸਾਂਭ ਕੇ ਰੱਖਣ ਦੇ, ਉਹਦੇ ਵਿੱਚ ਇਹ ਧਾਰਮਿਕ ਜਥੇਬੰਦੀਆਂ ਜਾਂ ਧਾਰਮਿਕ ਜਿਹੜੇ ਸਮਾਗਮ ਹੁੰਦੇ ਨੇ, ਉਹ ਇਹਨੂੰ ਬਹੁਤ ਜ਼ਿਆਦਾ ਜੋੜ ਕੇ ਰੱਖਦੇ ਨੇ। ਸਾਰੇ ਸਮਾਜ ਨੂੰ ਤੇ ਸਾਰੇ ਵਰਗਾਂ ਨੂੰ, ਸਾਰੇ ਭਾਈਚਾਰੇ ਨੂੰ ਬਹੁਤ ਬਹੁਤ ਵਧਾਈਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।